ਪਰसों ਰਾਤ ਬਟਾਲਾ ਦੇ ਵਿੱਚ ਬੜੀ ਮੱਧਪਾਕੀ ਘਟਨਾ ਹੋਈ ਹੈ। ਔਰ ਟੈਰੋਰਿਜ਼ਮ ਦੇ ਟਾਈਮ ਤੋਂ ਇਹ ਜੋ ਇਨਸੀਡੈਂਟ ਸਟਾਰਟ ਹੋਈ ਸੀ। ਔਰ ਅੱਜ ਬਟਾਲਾ ਦੀ ਜਿਹੜੀ ਸਿਚੁਏਸ਼ਨ ਹੈ ਜਿਸ ਤਰੀਕੇ ਦੇ ਨਾਲ ਐਕਸਟਰੈਕਸ਼ਨ ਕਤਲ ਸ਼ਰੇਮ ਡਕੈਤੀਆਂ ਧਮਕੀਆਂ ਇਹ ਬੜੀ ਇੱਕ ਅਲਰਮਿੰਗ ਸਿਚੁਏਸ਼ਨ ਹੈ। ਔਰ ਸਭ ਤੋਂ ਜ਼ਿਆਦਾ ਇਹ ਹੈ ਕਿ ਇਨੇ ਭੀੜ ਭੜਕੇ ਵਾਲੇ ਬਾਜ਼ਾਰ ਚ ਦੋ ਆਦਮੀ ਮਾਰਦੇ ਨੇ ਔਰ ਚਾਰ ਸੀਰੀਅਸਲੀ ਇੰਜਰਡ ਹੋਣੇ ਔਰ ਮੈਂ ਜੋ ਇਹਨਾਂ ਸਾਰਿਆਂ ਕੋਲ ਸੁਣਿਆ ਕਿ ਪੁਲਿਸ ਦਾ ਇਮੀਡੀਏਟਲੀ ਉਥੇ ਐਕਸ਼ਨ ਵੀ ਨਾ ਹੋਣਾ ਤੇ ਜਦੋਂ ਇਹ ਜਿੰਨਾਂ ਦੇ ਇੰਜਰਡ ਜਿਹੜੇ ਬੰਦੇ ਸੀ ਜ्यांना ਗੋਲੀਆਂ ਲੱਗੀਆਂ ਜਦੋਂ ਹਸਪੀਟਲ ਇਹ ਉਹਨਾਂ ਨੂੰ ਲੈ ਕੇ ਪਹੁੰਚ ਗਏ ਉਹਦੇ ਤੋਂ ਬਾਅਦ ਜਾ ਕੇ ਉਥੇ ਪੁਲਿਸ ਪਹੁੰਚੀ ਹੈ ਔਰ ਸ਼ਰਵਲ ਨੇ ਵੀ ਦੱਸਿਆ ਕਿ ਕੋਈ ਉਸੜੇ ਨਾਕਾ ਤੇ ਜਾਂ ਕੋਈ ਇਹੋ ਜਿਹੀ ਨੀ ਸਿਚੁਏਸ਼ਨ ਆਈ ਕਿ ਇਮੀਡੀਏਟਲੀ ਕੋਰਡਨ ਕੀਤਾ ਜਾਂਦਾ ਇਹਨੂੰ ਪੂਰੇ ਸ਼ਹਿਰ ਨੂੰ ਗਲੀਆਂ ਸੀਲ ਕਰ ਦਿੱਤੀਆਂ ਜਾਂਦੀਆਂ ਕਿ ਬੰਦੇ ਤੌਰ ਨਾ ਫੌਂਦੇ ਗਲੀਆਂ ਦੇ ਵਿੱਚ ਹੁੰਦੀ ਉਹ ਪੈਦਲ ਜਿਹੜੇ ਨਿਕਲ ਕੇ ਗਏ। ਔਰ ਇਹ بڑی ਮੰਦਭਾਗੀ ਘਟਨਾ ਔਰ ਮੇਰਾ ਖਿਆਲ ਜਿੰਨੇ ਜਿੰਨੇ ਨਹੀਂ ਜਿੰਨੇ ਕੁ ਬਿਰਖਲ ਮੋਰ ਥੈਨ 70% ਬਟਾਲੇ ਦੇ ਵਿੱਚ ਲੋਕਾਂ ਨੇ ਐਕਸਟਰੈਸ਼ਨ ਜਿਹੜੀ ਆ ਉਹ ਦਿੱਤੀ ਆ ਡੇਰਵਾਪਾ ਨਾਨਕ ਦੇ ਵਿੱਚ ਪਿੱਛੇ ਮਰਡਰ ਹੋਇਆ ਉਥੇ ਗੋਲੀਆਂ ਵੀ ਚੱਲਦੀਆਂ ਸਾਰੇ ਆਪਾਂ ਜਿੰਨਾ ਬਟਾਲਾ ਏਰੀਆ ਲੈਣੇ ਆ ਤੇ ਮੈਂ ਪੰਜਾਬ ਗਵਰਨਰ ਨੂੰ ਕਹਿਣੀ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਟੀਆਰਪੀ ਵਧਾਉਣ ਦੀ ਪਹੁੰਚਾਏ ਲੋਕਾਂ ਦੇ ਨਾਲ ਮੁਸ਼ਾਕ ਕਰਦੀ ਪਹੁੰਚਾਏ ਅਸੈਂਬਲੀ ਦੇ ਵਿੱਚ ਲਾ ਐਂਡ ਆਰਡਰ ਨੂੰ ਬਿਲਕੁਲ ਪਾਸੇ ਕਰਕੇ ਗੱਲ ਕਰਨ ਦੀ ਪਹੁੰਚਾਏ ਜੂਬਨਸਤਾ ਕੰਮ ਸੀ ਕਿ ਜਿੱਥੇ ਦੋ ਆਦਮੀ ਜਿਨ੍ਹਾਂ ਨੂੰ ਮਾਰਿਆ ਗਿਆ ਔਰ ਚਾਰਾਂ ਨੂੰ ਜ਼ਖਮੀ ਕੀਤਾ ਮੋੱਖ ਮੰਤਰੀ ਨੇ ਤੇ ਉਹਦਾ ਇਥੋਂ ਕੋਈ ਮੰਤਰੀ ਨੁਮਾਇੰਦਾ ਇਮੀਡੀਏਟਲੀ ਇੱਥੇ ਰਸ ਕਰਨਾ ਚਾਹੀਦਾ ਸੀ ਉਹ ਉੱਥੇ ਆ ਕੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਸੀ ਦੱਸਣਾ ਚਾਹੀਦਾ ਸੀ ਕਿ ਅਸੀਂ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਬਹੁਤ ਜਲਦੀ ਫੜ ਲਵਾਂਗੇ ਜੇਲ੍ਹਾਂ ਦੇ ਵਿੱਚੋਂ ਸ਼ਰਿਆਮ 24/7 24 ਘੰਟੇ ਮੋਬਾਈਲ ਚੱਲ ਰਹੇ ਹੋਣ ਔਰ ਵੀਡੀਓ ਕਾਲ ਚੱਲੇ ਇਹ ਗਵਰਨਮੈਂਟ ਆਫ ਇੰਡੀਆ ਲਈ ਤੇ ਪੰਜਾਬ ਗਵਰਨਮੈਂਟ ਲਈ ਬਹੁਤ ਸ਼ਰਮ ਵਾਲੀ ਗੱਲ ਆ ਇਹ ਕਹਿਣਾ ਕਿ ਜੀ ਕਿਸ ਨੂੰ ਧਮਕੀ ਆਉਂਦੀ ਆ ਤੇ ਮੁੱਖ ਮੰਤਰੀ ਇਹ ਕਵੇ ਕਿ ਜੀ ਇਹ ਇਹਨਾਂ ਦੇ ਭਲੇ ਲਹਨ ਤੇ ਇਹੋ ਜੇ ਚੀਫ ਮਿਨਿਸਟਰ ਦੇ ਉੱਤੇ ਕਿ ਜਿਹੜਾ ਮੋਲਜਮ ਨੂੰ ਫੜ ਦੀ ਬਜਾਏ ਦੂਸਰੇ ਬੰਦੇ ਤੇ ਇਲਜ਼ਾਮ ਲਾਈ ਤੇਰਾ ਕੰਮ ਹੈ ਕਹਿਣਾ ਕਿ ਅਸੀਂ ਇਮੀਡੀਏਟਲੀ ਜਿਹੜੇ ਜਿਹੜੇ ਇਹੋ ਜੇ ਬੰਦੇ ਆ ਉਹਨਾਂ ਨੂੰ ਉਹਨਾਂ ਨੂੰ ਸਿਰ ਨਹੀਂ ਚੁੱਕਣਦਾਂ ਅੱਜ ਤੱਕ ਮੁੱਖ ਮੰਤਰੀ ਜਾਂ ਉਹਦੇ ਐਮ.ਐਲ.ਏ. ਜਾਂ ਕਿਤੇ ਉਹਦੇ ਕਿਸੇ ਪ੍ਰੈਜ਼ੀਡੈਂਟ ਦਾ ਉਹਦੇ ਕਿਸੇ ਵਰਕਿੰਗ ਪ੍ਰੈਜ਼ੀਡੈਂਟ ਦਾ ਗੈਂਗਸਟਰਾਂ ਦੇ ਅਗੇਂਸਟ ਇੱਕ ਸਟੇਟਮੈਂਟ ਨਹੀਂ ਹੋਈ ਬਟਾਲੇ ਵਾਲਿਆਂ ਨੇ ਬਹੁਤ ਜਿਹੜਾ 80 ਦੇ ਦਹਾਕੇ 'ਚ ਜਿਹੜਾ ਸੰਤਾਪ ਸਭ ਤੋਂ ਵੱਧ ਬਟਾਲੇ ਨੇ ਚੱਲਿਆ ਸੀ ਤੇ ਉਹੋ ਸੰਤਾਪ ਫੇਰ 80 ਤੋਂ ਲੈ ਕੇ ਹੁਣ 45 ਸਾਲਾਂ ਬਾਅਦ ਫੇਰ ਉਹੋ ਹੀ ਸੰਤਾਪ ਜਿਹੜਾ ਇਹਨਾਂ ਨੂੰ ਬਟਾਲੇ ਵਾਲਿਆਂ ਨੂੰ ਭੋਗਣਾ ਪੈ ਰਿਹਾ। ਔਰ ਮੈਂ ਬਟਾਲੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਜਓ। ਜਿਵੇਂ ਉਦੋਂ ਮੈਨੂੰ ਜਾਦਾ ਚੱਕਰੀ ਬਾਜ਼ਾਰ ਤੇ ਖਰਾਸਾ ਹੋਇਆ ਸੀ। ਤੇ ਟੋਟਲ ਜਿਹੜਾ ਸ਼ਹਿਰ ਸੀਗਾ ਹਰ ਪਾਰਟੀ ਦਾ ਆਦਮੀ ਉਹਦੇ ਨਾਲ ਖੜਾ ਹੋ ਗਿਆ ਸੀ। ਯਾਦ ਹੋਣਾ ਇਹਨਾਂ ਨੂੰ ਪੁਰਾਣਿਆਂ ਨੂੰ ਕਿ ਜਿਸ ਵੇਲੇ ਬਟਾਲੇ ਨੂੰ ਬੰਦ ਕੀਤਾ ਗਿਆ ਸੀ। ਇਹਨਾਂ ਦੇ ਇੱਥੇ ਡੰਗਰਾਂ ਨੂੰ ਪੱਠੇ ਤੋ ਇਹ ਸਾਰੀਆਂ ਚੀਜ਼ਾਂ ਬੰਦ ਕਰ ਦਿੱਤੀਆਂ ਗਈਆਂ ਸੀ ਤੇ ਉਸ ਵੇ ਬਟਾਲੇ ਸ਼ਹਿਰ ਨੇ ਇੱਕ ਮੋਠ ਹੋ ਕੇ ਉਹਦਾ ਵੀ ਟਕਰਾ ਕੀਤਾ ਸੀ ਤੇ ਹੁਣ ਵੀ ਉਹੋ ਸਿਚੁਏਸ਼ਨ ਬਣ ਰਹੀ ਆ ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ ਕਿ ਇਦਾਂ ਦਿਲ ਸੁਟ ਕੇ ਗੱਲ ਨਹੀਂ ਬਣਨੀ ਜਿਹੜੇ ਪੁਲਿਸ ਆਫੀਸਰ ਜਿਹੜੇ ਇਨ ਐਕਸ਼ਨ ਜਿਹੜੇ ਐਕਸ਼ਨ 'ਚ ਨਹੀਂ ਆਉਂਦੇ ਇਨਐਕਟਿਵ ਰਹਿੰਦੇ ਨੇ ਉਹਨਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਪੁਲਿਸ ਆਫੀਸਰ ਇਮੀਡੀਏਟਲੀ ਐਕਸ਼ਨ ਨਹੀਂ ਕਰਦੇ ਉਹਨਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ ਇਹ ਮੈਂ ਜਾ ਕੇ ਆ ਜਿਹੜਾ ਜਿਹੜੇ ਜਿਹੜਾ ਇੱਕ ਲੜਕਾ ਜਿਹਦੀ ਮੋਬਾਈਲ ਵਾਲੇ ਕੰਮ ਦੁਕਾਨ ਸੀਗੀ ਕੰਮ ਆ ਉਹ ਮਾਂ ਦਾ ਕੀ ਕਸੂਰ ਆ ਅੱਜ ਉਹਦੇ ਕੋਲ ਰੋਟੀ ਖਾਣ ਲਈ ਪੈਸੇ ਹਨ ਨਹੀਂ ਉਹਦਾ ਘਰ ਵੀ ਜਿਹੜਾ ਬਾਜ਼ਾਰ ਦੇ ਵਿੱਚ ਉਹ ਵੀ ਮੇਰਾ ਖਲੋਦਾ ਆਪਣਾ ਨਹੀਂ ਨੌਕਰੀ ਦਾ ਕੋਈ ਸਕੋਪ ਨਹੀਂ ਜਿਵੇਂ ਪੁਰਾਣੀਆਂ ਸਰਕਾਰਾਂ ਚ ਹੁੰਦਾ ਸੀ ਕਿ ਜਿਹੜਾ ਕਿਸੇ ਨੂੰ ਇਦਾਂ ਇਹੋ ਜਿਹਾ ਗੁੰਡਾ ਮਾਰ ਕੇ ਜਾਂਦਾ ਸੀ ਤਾਂ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਇਸ ਪਰਿਵਾਰ ਨੂੰ ਨੌਕਰੀ ਦਵਾਂਗੇ। ਭਗਵੰਤ ਮਾਨ ਅੱਜ ਤੱਕ ਕਿਦੇ ਤੇ ਚੋਪਿਆ ਕਿ ਜਿਨ੍ਹਾਂ ਨੂੰ ਗੈਂਗਸਟਰ ਮਾਰ ਕੇ ਜਾਂਦੇ ਨੇ ਉਹਨਾਂ ਦਾ ਕਸੂਰ ਕੀ ਆ? ਉਹਨਾਂ ਦੇ ਪਰਿਵਾਰਾਂ 'ਚ ਰੋਜ਼ੀ-ਰੋਟੀ ਕਮਾਉਣ ਵਾਲਾ ਵੀ ਹੈ ਨਹੀਂ। ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ ਤੇ ਜਿਹੜੇ ਗੁੰਡੇ ਨੇ ਉਹਨਾਂ ਤੇ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ। ਤੇ ਜਿਹੜੀ ਪੁਲਿਸ ਗੁੰਡਿਆਂ ਕੋਲ ਡਰਦੀ ਆ। ਉਸ ਪਲੇਸ ਨੂੰ ਜਿਹਨਾਂ ਪੁਰਾਣੀ ਨਾਈਟ ਡੋਮਿਨੇਸ਼ਨ ਸ਼ੁਰੂ ਸ਼ੁਰੂ ਹੋਈ ਸੀ ਟੈਰੇਰਿਸਟਾਂ ਦੇ ਟਾਈਮਸ ਇਹ ਸਾਨੂੰ ਉਹਦੇ ਚ ਆਉਣਾ ਪਏਗਾ ਨਾਕੇ ਤੇ ਬਿਲਕੁਲ ਹੀ ਚੁੱਕ ਦਿੱਤੇ ਗਏ ਨੇ ਤੁਸੀਂ ਇਥੋਂ ਸ਼ੁਰੂ ਕਰ ਲੋ ਆਪ ਤੁਸੀਂ ਪ੍ਰੈਸ ਵਾਲੇ ਜਦ ਤੁਸੀਂ ਵੀ ਤੁਹਾਨੂੰ ਗੁੱਸਾ ਨਾ ਕਰਿਓ ਤੁਹਾਨੂੰ ਨਾਕੇ ਚੈੱਕ ਕਰਕੇ ਤੇ ਤੁਹਾਨੂੰ ਚਲਾਉਣੇ ਜ਼ਰੂਰ ਚਾਹੀਦੇ ਨੇ ਕਿ ਨਾਕਿਆਂ ਦੇ ਉੱਤੇ ਕੋਈ ਨਾਕਾ ਨਹੀਂ ਅਜੇ ਚੱਲ ਰਿਹਾ ਸਾਰੇ ਨਾਕ ਚੁੱਕਲੇ ਨੇ ਤੇ ਜੇ ਨਾਕੇ ਨਹੀਂ ਹੋਣਗੇ ਤੇ ਗੁੰਡਿਆਂ ਨੂੰ ਰੋਕੇਗਾ ਕੌਣ ਇਹ ਬਟਾਲੇ ਸ਼ਹਿਰ ਦੇ ਵਿੱਚ ਨਾਕੇ ਨਹੀਂ ਹੋਣਗੇ ਤੇ ਡਰ ਕਿੰ ਨੂੰ ਹੋਏਗਾ ਮੈਂ ਡੀਜੀਪੀ ਸਾਹਿਬ ਨਾਲ ਪਰਸੂ ਗੱਲ ਕੀਤੀ ਸੀ ਮੈਂ ਕਿਹਾ ਜੀ ਇਹ ਤਾਂ ਬਟਾਲੇ ਦਾ ਸੋਚੋ ਪੰਜਾਬ 'ਚ ਟੈਰਰਿਜ਼ਮ ਜਦੋਂ ਸਟਾਰਟ ਹੋਇਆ ਸੀ ਬਟਾਲੇ ਤੋਂ ਸ਼ੁਰੂ ਹੋਇਆ ਸੀ ਤੇ ਜੇ ਹੁਣ ਗੁੰਡਾイズਮ ਸ਼ੁਰੂ ਹੋਣ ਲੱਗਾ ਗੈਂਗਸਟਰイズਮ ਸ਼ੁਰੂ ਹੋਇਆ ਉਹ ਵੀ ਬਟਾਲੇ ਤੋਂ ਸ਼ੁਰੂ ਆਇਆ ਇਹ ਕਰਕੇ ਬੜਾ ਬਟਾਲਾ ਸੈਂਸਿਟਿਵ ਹੈ ਔਰ ਇਹ ਪੂਰੇ ਪੰਜਾਬ ਦੀ ਇੱਕ ਦ ਬੈਸਟ ਡਿਸਟ੍ਰਿਕਟ ਮੰਨਿਆ ਜਾਂਦਾ ਕਿ ਜਿਹੜਾ ਪੁਰਾਣੀ ਇੰਡਸਟਰੀ ਦੇ ਵਿੱਚ ਨੰਬਰ 1 ਤੇ ਸੀ ਇਥੇ ਪੂਰਾ ਪੰਜਾਬ ਨੇ ਪੂਰਾ ਵਰਲਡ ਦੇਖਦਾ ਹੁੰਦਾ ਸੀ ਕਿ ਬਟਾਲੇ ਚ ਕਿਉਂ ਚੱਲੇ ਪਰ ਵੱਧ ਕੇ ਨਾਲ ਜੇ ਆਤਵਾਦ ਚੱਲਿਆ ਤੇ ਇਥੋਂ ਚੱਲਿਆ ਤੇ ਜੇ ਆਤਵਾਦ ਖਤਮ ਕੀਤਾ ਤੇ ਉਹ ਵੀ ਬਟਾਲੇ ਡਿਸਟ੍ਰਿਕਟ ਪੁਲਿਸ ਨੇ ਖਤਮ ਕੀਤਾ ਤਾਂ ਪੁਰਾਣੀ ਨਗਰ ਮਾਰੂ ਤੇ ਜਿਹੜੇ ਨੇ ਆਤਵਾਦ ਖਤਮ ਕੀਤਾ ਸੀ ਤੇ ਬਟਾਲੇ ਪੁਲਿਸ ਨੇ ਉਸ ਵੇਲੇ ਰੋਜ ਚੌਧਰੀ ਸੀ ਰਣਵੀਰ ਸਿੰਘ ਖਟੜਾ ਸੀਗੇ ਇਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਬਟਾਲੇ 'ਚ ਹੱਥੋਂ ਹੱਦ ਖਤਮ ਕੀਤਾ ਸੀ ਮੈਸਰ ਸੇਬੀ ਸਾਹਿਬ ਨੂੰ ਕਹਿੰਨਾ ਕਿ ਪੁਰਾਣੇ ਉਹ ਜਿਹੜੇ ਬੀਜਪੀ ਰਿਟਾਇਰ ਹੋ ਕੇ ਜਾਂ ਕੋਈ ਆਜੀ ਉਹਨਾਂ ਦੇ ਨਾਲ ਬੈਠ ਕੇ ਗੱਲ ਕਰੋ ਕਿ ਇੱਥੇ ਜਿਹੜੇ ਗੁੰਡਿਆਂ ਨੂੰ ਕਿਵੇਂ ਨੱਥ ਤੁਸੀਂ ਪਾਈ ਸੀ ਉਸੇ ਤਰੀਕੇ ਦੇ ਨਾਲ ਇਹ ਗੁੰਡਿਆਂ ਨੂੰ ਨੱਥ ਪਾਈ ਜਾਏਗੀ ਦੇਖੋ ਜਿੱਦਾਂ ਸਾਨੂੰ ਤਾਂ ਸਿਕਿਉਰਟੀ ਮਿਲ ਗਈ ਤੇ ਆ ਤੁਹਾਨੂੰ ਕੀ ਮਿਲੇਗਾ ਇਹਨਾਂ ਦੀ ਸਿਕਿਉਰਟੀ ਕੌਣ ਕਰੇਗਾ ਇਹਨਾਂ ਦੀ ਸਿਕਿਉਰਟੀ ਪੰਜਾਬ ਪੁਲਿਸ ਦਾ ਕੌਨਫੀਡੈਂਸ ਕਰੇਗਾ ਜਦੋਂ ਉਹਨਾਂ ਨੂੰ ਕੌਨਫੀਡੈਂਸ ਹੋਏਗਾ ਕਿ ਸਾਡੇ ਨਾਲ ਪੁਲਿਸ ਖੜੀ ਆ ਤੇ ਤਾਂ ਹੋ ਗਿਆ ਗੁੰਡੇ ਨੂੰ ਡਰ ਹੋਏਗਾ ਕਿ ਇਹਨਾਂ ਲੋਕਾਂ ਦੇ ਨਾਲ ਪੁਲਿਸ ਸਾਡੇ ਤੋਂ ਪਹਿਲਾਂ ਪਹੁੰਚੇਗੀ ਅਸੀਂ ਬਾਅਦ ਚ ਪਹੁੰਚਾਂਗੇ ਤੇ ਇਹ ਚੀਜ਼ਾਂ ਜਿਹੜੀਆਂ ਨੇ ਜਿਹੜੇ ਬੜੀ ਮਤਭਾਗੀ ਇਕੱਠਣਾ ਹੋਈ ਆ ਤੇ ਮੈਂ ਸ਼ਹਿਰ ਵਾਲਿਆਂ ਨੂੰ ਕਿਹਾ ਕਿ ਇਕੱਠੇ ਹੋ ਕੇ ਇਹਦਾ ਸਾਨੂੰ ਸਾਰਨ ਮੁਕਾਬਲਾ ਕਰਨਾ ਪੈਣਾ ਔਰ ਹਰ ਪਾਰਟੀ ਨੂੰ ਇਹਦੇ ਵਿੱਚ ਇਨਵੋਲ ਹੋਣਾ ਚਾਹੀਦਾ ਇਹ ਅੱਜ ਕਾਨੂੰਨ ਮਹ ਜੰਦੇ ਨਹੀਂ ਗਈ ਕਿ ਕੱਲ ਨੂੰ ਕਿਸੇ ਹੋਰ ਦੇ ਵੀ ਜਲ ਸਕਦੀ ਹੈ ਇਹ ਦੀਪੂ ਦੇ ਘਰ ਪੰਜ ਵਾਰੀ ਹਮਲੇ ਹੋ ਗਏ ਕਿਸੇ ਤੁਹਾਡੇ ਕਿਸੇ ਦੇ ਘਰ ਚ ਇਹ ਹਮਲਾ ਹੋ ਸਕਦਾ ਇਹਨਾਂ ਚੀਜ਼ਾਂ ਦਾ ਸਾਰੇ ਨੂੰ ਇਕੱਠੇ ਹੋ ਕੇ ਤੇ ਇਥੋਂ ਦੇ ਜਿਹੜੇ ਐਮਐਲਏ ਸਾਹਿਬ ਆ ਉਹਨਾਂ ਨੂੰ ਮੈਂ ਕਹਿਣਾ ਕਿ ਗੈਂਗਸਟਰਾਂ ਦੇ ਅਗੇਂਸਟ ਖੁੱਲ ਕੇ ਬੋਲੋ ਤੁਸੀਂ ਗਵਰਨਮੈਂਟ ਚੋ ਤੁਹਾਡੀ ਗਵਰਨਮੈਂਟ ਆ ਮੈਂ ਕਹਿੰਨਾ ਕਿ ਇਹ ਦੋ ਤਿੰਨ ਗੈਂਗਸਟਰ ਭਾਜਪੀ ਦੀ ਗਵਰਨਮੈਂਟ ਜਿੱਥੇ ਆ ਉੱਥੇ ਨੇ ਉਥੋਂ 24 ਘੰਟੇ ਚੱਲਦੇ ਪਰ ਮੈਂ ਨਾਲ ਇਹ ਵੀ ਕਹਿਣਾ ਕਿ ਪੰਜਾਬ ਦੇ ਜੇਲ੍ਹਾਂ ਚੋਂ ਤੇ ਪੰਜਾਬ ਦੇ ਥਾਣਿਆਂ ਚੋਂ ਉਹਨਾਂ ਦੇ ਜਿਹੜੇ ਇੰਟਰਵਿਊ ਹੋਈਆਂ ਨੇ ਉਹਦਾ ਜਵਾਬ ਦੇਖੋਣੇ ਹਾਈ ਕੋਰਟ 'ਚ ਤੁਹਾਡੇ ਡੀਜੀਪੀ ਨੇ ਕਿਹਾ ਹੋਏ ਕਿ ਉਥੋਂ ਚੱਲਿਆ ਤੇ ਤੁਹਾਡਾ ਡੀਐਸਪੀ ਤੁਸੀਂ ਡਿਸਮਿਸ ਕੀਤਾ ਹੋ ਜਾ ਉਹਨੋਂ ਜੇ ਤੱਕ ਤੁਸੀਂ ਅਰੈਸਟ ਨਹੀਂ ਕਰ ਸਕੀ ਤੇ ਉਹਦੇ 'ਚ ਚੀਫ ਮਿਨਿਸਟਰ ਕਿਉਂ ਨਹੀਂ ਜਵਾਬ ਦਿੰਦਾ ਕਿ ਮੈਂ ਕੀ ਐਕਸ਼ਨ ਕਰ ਰਿਹਾ ਇਹਦੇ 'ਚ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਆਗਿਆ ਇਹਦਾ ਸੇਕ ਤੁਹਾਡੇ ਤੱਕ ਪਹੁੰਚਣਾ ਤੱਕ ਕਿਉਂਕਿ ਤੁਸੀਂ ਲੋਕਾਂ ਦੇ ਚੁਣੇ ਹੋਏ ਨਮਾਇਦੇ ਅੱਜ ਜਿਹੜਾ ਕੋਈ ਮਰਦਾ ਉਹ ਕਿਸੇ ਦਾ ਭਰਾ ਨਹੀਂ ਉਹ ਕਿਸੇ ਦਾ ਪੁੱਤ ਨਹੀਂ ਜਿਹੜਾ ਥੋਂ ਦਾ ਐਮ.ਐਲ.ਏ ਜਾਂ ਐਮ.ਪੀ.ਆ ਉਹਦਾ ਭਰਾ ਪੁੱਤ ਸਭ ਤੋਂ ਪਹਿਲ ਉਹਦਾ ਸਾਡੇ ਰਿਸ਼ਤੇਦਾਰੀਆਂ ਆਪਣੀਆਂ ਬਾਅਦ ਚ ਨੇ ਸਾਡੀ ਰਿਸ਼ਤੇਦਾਰੀ ਆਪਣਾ ਵੋਟਰ ਆ ਤੇ ਜੇਹੀ ਵੋਟਰ ਨਾਲ ਹੀ ਨਹੀਂ ਖਲੋਂਦੇ ਤੇ ਉਹਦੇ 'ਚ ਇਹ ਖੁੱਲ ਕੇ ਸਰਕਾਰ ਨੂੰ ਭਗਵੰਤ ਮਾਨ ਨੂੰ ਟਿੱਚਕਰਾ ਕਰਨ ਦੀ ਬਜਾਏ ਮੈਂ ਉਹਨੂੰ ਕਹਿੰਨਾ ਕਿ ਸੀਰੀਅਸ ਹੋ ਪੰਜਾਬ ਦੇ ਜੋ ਹਾਲਾਤ ਪਾੜ ਰਹੇ ਨੇ ਇਹਨਾਂ ਹਾਲਾਤਾਂ ਤੇ ਮੀਟਿੰਗ ਕਰ ਮੈਂ ਵੀ ਰਿਆ ਹੋਮ ਮਿਨਿਸਟਰ ਜਵੇਰੇ 2 ਘੰਟੇ ਜਾਂ 1.5 ਘੰਟੇ ਇੰਟੈਲੀਜੈਂਸ ਦਾ ਬੀਜਪੀ ਜਾਂ ਏ ਏਡੀਜੀਪੀ ਜਾਂ ਲਾਅ ਐਂਡ ਆਰਡਰ ਵਾਲੇ ਤੇ ਜਾਂ ਟੀਜੀਪ 1.5 ਘੰਟਾ 2 ਘੰਟੇ ਸਾਡੇ ਨਾਲ ਪਹਿਲਾਂ ਸਾਰੇ ਪੰਜਾਬ ਦੀ ਡਿਸਕਸ਼ਨ ਕਰਦੇ ਸੀ ਤੇ ਉਹਦੇ ਬਾਅਦ ਕਹਿੰਦੇ ਜੀ ਹੁਣ ਪਬਲਿਕ ਨੂੰ ਮਿਲੋ ਤੇ ਜੇ ਸਾਡੇ ਕੋਲ ਇਨਪੁੱਟ ਹੀ ਨਹੀਂ ਆਉਂਦੀ ਜੇ ਅਸੀਂ ਗੁੰਡਿਆਂ ਬਾਰੇ ਸਾਡੇ ਕੋਲ ਨੌਲੇਜ ਵੀ ਹੈ ਨਹੀਂ ਤੇ ਆਪਾਂ ਪੰਜਾਬ ਕਿਵੇਂ ਕੰਟਰੋਲ ਕਰਾਂਗੇ ਨਟੰਕ ਨਟੰਕੀ ਬਾਜੀ ਨਾਲ ਕਰਾਂਗੇ ਲੋਕਾਂ ਨੂੰ ਮਜ਼ਾਕ ਕਰਕੇ ਕਰਾਂਗੇ ਇਹ ਕਵਾਂਗੇ ਕਿ ਉਹਨੇ ਕੀ ਕੀਤਾ ਤੇ ਉਹਨੇ ਕੀ ਕੀਤਾ ਤੂੰ ਦੱਸ ਕਿ ਤੂੰ ਕੀ ਕੀਤਾ ਤੂੰ 4 ਸਾਲਾਂ ਦੇ ਵਿੱਚ ਪੰਜਾਬ ਬਰਬਾਦ ਕਰਕੇ ਰੱਖ ਦਿੱਤਾ ਪੰਜਾਬ ਨੂੰ ਅਤੰਕਵਾਦ ਨੇ ਗੈਂਗਸਟਰイズਮ ਤੇ ਧੱਕ ਕੇ ਰੱਖ ਦਿੱਤਾ ਅੱਜ ਲੋਕੇ ਪੂਰੇ ਪੰਜਾਬ ਤੇ ਐਕਸਟਰੈਕਸ਼ਨ ਦੇ ਕੇ ਥੱਕ ਗਏ ਨੇ ਤੇ ਇਹ ਮੁੱਖ ਮੰਤਰੀ ਨਹੀਂ ਗੱਲਾਂ ਕਰਨੋਂ ਥੱਕਿਆ ਤੇ ਇਸ ਲਈ ਮੈਂ ਸਾਰਿਆਂ ਨੂੰ ਇੱਕ ਕਰਨਾ ਆਇਆ ਸੀ ਕਿ ਜਿਨ੍ਹਾਂ ਦਾ ਇੱਥੇ ਹੋਏ ਨੇ ਇਨਸੀਡੈਂਟ ਹੋਏ ਨੇ ਪਹਿਲਾਂ ਵੀ ਹੋਏ ਨੇ ਪਹਿਲਾਂ ਐਕਸਟਰੈਕਸ਼ਨ ਮੇਰਾ ਕਹ ਲੇ ਜਿੰਨੇ ਕੁ ਬੰਦੇ ਨੂੰ ਮੈਂ ਪੁੱਛਦਾ ਤੇ ਜਿਹੜਾ ਪਿੰਡਾਂ ਚ ਜਾਂ ਉਹਨਾਂ ਥਾਵਾਂ ਤੇ ਮੁੱਖ ਮੰਤਰੀ ਸਾਹਿਬ ਹੋਸ਼ ਚਾਓ ਜੇ ਉਹ ਉਦੋਂ ਨਾ ਕਰਦੇ ਹੋਸ਼ ਤੁਹਾਡੀ ਜਾਗ ਖੁੱਲੇ ਜਦੋਂ ਪੰਜਾਬ ਹੀ ਲੁੱਟਿਆ ਜਾ ਜੇਕਰ ਕਿ ਇਹ ਲੁੱਟਣ ਤੋਂ ਪਹਿਲਾਂ ਤੁਸੀਂ ਹੋਮ ਮਿਨਿਸਟਰ ਵੀ ਹੋ ਤੁਸੀਂ ਮੁੱਖ ਮੰਤਰੀ ਵੀ ਹੋ ਤੁਹਾਡੇ ਬਣਦਾ ਸੀਗਾ ਬਟਾਲੇ ਦੇ ਵਿੱਚ ਇੱਥੇ ਆ ਕੇ ਉਹਨਾਂ ਘਰਾਂ 'ਚ ਜਾਂਦੇ ਨਹੀਂ ਘਰਾਂ 'ਚ ਜਾਣਾ ਤੁਹਾਡੇ ਕੋਲ ਨਹੀਂ ਚੱਲਿਆ ਜਾਂਦਾ ਤੇ ਤੁਸੀਂ ਆ ਕੇ ਇੱਥੇ ਐਸਐਸਪੀ ਦੇ ਆਫਿਸ 'ਚ ਬੈਠ ਕੇ ਮੀਟਿੰਗ ਕਰਦੇ ਤੇ ਪੂਰੇ ਮਾਝੇ ਦੀ ਜਿਹੜੀ ਮੀਟਿੰਗ ਸੀ ਇੱਥੇ ਹੋਣੀ ਚਾਹੀਦੀ ਸੀ ਕਿਉਂ ਆਪਾਂ ਗੈਂਗਸਟਰਾਂ ਨੂੰ ਜਾਂ ਪਰਮਾਸ਼ਾ ਨੂੰ ਕਿਉਂ ਨਹੀਂ ਕੰਟਰੋਲ ਕਰਦੇ ਤੋ ਇਹ ਬੜੀ ਮੱਤਭਗੀ ਘਟਨਾ ਕੁਝ ਸੰਗਠਨ ਕਾਲ ਦੇ ਰਹੇ ਨੇ ਕਰ ਕਰ ਦੇ ਦਾ ਕਿ ਇਹਦੇ ਵਿੱਚ ਕਾਂਗਰਸ ਦਾ ਵੀ ਦੇਖੋ ਇਹ ਤਾਂ ਮੈਂ ਪਹਿਲਾਂ ਹੀ ਕਹ ਦਿੱਤਾ ਕਿ ਟੈਰਰਿਜ਼ਮ ਦੇ ਟਾਈਮ 'ਚ ਉੋਂ ਤੋਂ ਵੀ ਕਾਂਗਰਸ ਬੀਜੇਪੀ ਹਮੇਸ਼ਾ ਹੀ ਇਕੱਠੇ ਹੋ ਕੇ ਲੜੇ ਅਕਾਲੀ ਦਲ ਦੇ ਵਿੱਚ ਉਹਨੂੰ ਇਨਵੋਲ ਨਹੀਂ ਹੁੰਦਾ ਕਿਉਂਕਿ ਆਪ ਬਠਾਲੇ ਦਾ ਉਹਨਾਂ ਨੇ ਉਹਨੂੰ ਬੰਦ ਕੀਤਾ ਸੀ ਆਲਾ ਦੁਆਲਾ ਪਾ ਕੇ ਤੇ ਇਹ ਜਿਹੜੀਆਂ ਜਿੰਨੀਆਂ ਪਾਰਟੀਆਂ ਜਿਹੜੇ ਨੈਸ਼ਨਲਿਸਟਿਕ ਸੋਚ ਵਾਲੀਆਂ ਨੇ ਪਾਉ ਮੇ ਕੋਈ ਗੈਂਡ ਪਾਰਟੀਆਂ ਨਹੀਂ ਕੋਈ ਪੰਜਾਬ ਇੱਕ ਇੱਕ ਸ਼ਹਿਰੀ ਜਿਹੜਾ ਉਹਨੂੰ ਇਹਦੇ ਚੰਨ ਵਾਲੂ ਹੋਣਾ ਚਾਹੀਦਾ ਇਹ ਜਿਹੜੇ ਗੁੰਡਾ ਕਰਤੀ ਆ ਇਹ ਕਲੀ ਪਾਰਟੀਆਂ ਦੀ ਨਹੀਂ ਹੁੰਦੀ ਜਿਨ੍ਹਾਂ ਚ ਸ਼ਹਿਰ ਵਾਲੇ ਨਹੀਂ ਉੱਠਣਗੇ ਉਹ ਨਜ਼ਰ ਉਦੋਂ ਮੈਂ ਵੇਖਿਆ ਕਿ ਆਪ ਤੁਸੀਂ ਠਿਕਰੀ ਪੈਰਾਂ ਲਾਉਣ ਲੱਗ ਪਏ ਸੀ ਸ਼ਹਿਰ ਦੇ ਵਿੱਚ ਉਹਨਾਂ ਪੁਲਿਸ ਦਾ ਜ਼ੋਰ ਨਹੀਂ ਸੀ ਹੁੰਦਾ ਠਿਕਰੀ ਪੈਰੇ ਤੋਂ ਡਰਦਾ ਕਦੇ ਚੱਕੜੀ ਬਾਜ਼ਾਰ ਤੇ ਦੁਬਾਰਾ ਕੋਈ ਆਪਾਂ ਦੀ ਵੜਦੀ ਸੀ ਸਕਿਆ ਇਹ ਤੇ ਸਾਨੂੰ ਸਾਰੇ ਨੂੰ ਆਪ ਜਿੰਨੇ ਹਰ ਸ਼ੈੜੀ ਨੂੰ ਉਹਦਾ ਬਣਦਾ ਕਿ ਉਹ ਪਾਰਟੀ ਬਜਟ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਨਾਮ ਨਾਲੋ ਕੋਈ ਉਹਦਾ ਕੋਈ ਨਹੀਂ ਇਹ ਸ਼ੈੜੀ ਹਰ ਦਰਵਾਜੇ ਦੇ ਕੇ ਆਪਣਾ ਇੱਕ ਹੋਣਾ ਚਾਹੀਦਾ ਘਾੜ ਕੇ ਮੇਰੇ ਘਰ ਦੇ ਲਾ ਕੋਈ ਕੋਈ ਲੰਗਾ ਤੇ ਮੈਂ ਉੱਥੇ ਹੀ ਟਾਲਾਂਗਾ ਤੇ ਜਦੋਂ ਇਹ ਚੀਜ਼ਾਂ ਕਿਤੇ ਜੇ ਆਪਾਂ ਜਲ ਹੱਥੇ ਸੁੱਟ ਕੇ ਬਹਿ ਜਾਗੇ ਕਿ ਇਹਨੇ ਭਰੇ ਬਾਜ਼ਾਰ ਚੋਂ ਗੋਲੀਆਂ ਚਲਾ ਕੇ ਗਿਆ ਠੀਕ ਹੈ ਗੋਲੀ ਤੇ ਕੀ ਡਰਨੀ ਹੁੰਦਾ ਤੇ ਜੇ ਕਿਤੇ ਲੋਕ ਕਿੱਤੇ ਹੀ ਮਾਰਨੱਕ ਪੈਂਦੇ ਇਹ ਜ਼ਰੂਰਤ ਸਾਨੂੰ ਪੈਦਾ ਕਰਨੀ ਪੈਣੀ ਹੈ ਮੇਰੇ ਕੋ ਕਹਿਣਾ ਤੇ ਲੋਕਾਂ ਨੂੰ ਵੀ ਪਤਾ ਬੜਾ ਸੌਕਾ ਪਰ ਜਦੋਂ ਗੋਲੀ ਹੁੰਦੀ ਹੈ ਤੇ ਉਹਦੇ ਅੱਗੇ ਬਚਾਵਾਂਗੇ ਕਿਵੇਂ ਲੋਕਾਂ ਨੂੰ ਜੇ ਕਹਿੰਦੇ ਨੇ ਕਿ ਪੁਲਿਸ ਨਹੀਂ ਆਈ ਤਾਂ ਫਿਰ ਲੋਕ ਹੀ ਅੱਗੇ ਆ ਜਾਣ ਉਹ ਹੀ ਘੇਰਨਾ ਸ਼ੁਰੂ ਕਰਦੇ ਨੇ ਜਿਸ ਦੀ ਸਾਰਿਆਂ ਨੂੰ ਸਾਨੂੰ ਪਾਰਟੀ ਬਾਈ ਤੋਂ ਉੱਤੇ ਉੱਠ ਕੇ ਕੱਲ ਦਾ ਧਰਮਾ ਜਿਹੜਾ ਜਿਹੜਾ ਬਾਜ਼ਾਰ ਪਾਉਂਦੇ ਆ ਪੂਰਾ ਠੋਕੇ ਤਾਂ ਕਿ ਸਰਕਾਰ ਦੀ ਤਾਂ ਹੀ ਅੱਖਾਂ ਖੁੱਲਣਗੀਆਂ ਕਿ ਜੇ ਉਹਨਾਂ ਦੇ ਆਪਾਂ ਕਰਾਂਗੇ ਮੈਨੂੰ ਮੈਂ ਫੋਟੋਆਂ ਦਿਖਾ ਰਿਹਾ ਯਾਰ ਜਿਨ੍ਹਾਂ ਦੇ ਐਫਆਈਆ ਵਿੱਚ ਨਾਂ ਨਹੀਂ ਉਹ ਰੂਲਿੰਗ ਪਾਰਟੀ ਵਾਲਿਆਂ ਦੇ ਨਾਲ ਖੜੇ ਨੇ ਤੇ ਉਹਦਾ ਕੀ جواب ਕੋਈ ਦੇਗਾ ਇਹ ਉਹਨਾਂ ਐਲੀਗੇਸ਼ਨ ਦਾ ਲਾਉਣ ਦਾ ਟਾਈਮ ਨਹੀਂ ਪਰ ਇਸ ਐਲੀਗੇਸ਼ਨ ਦੇ ਵਿੱਚ ਬਹੁਤ ਕੋਸ਼ਿਆ ਬਾਈ ਨੇਮ ਜਿੱਤੇ ਐਫ ਆਈ ਆਰ ਹੋਵੇ ਤੇ ਉਹ ਰੂਲਿੰਗ ਪਾਰਟੀ ਵਾਲਿਆਂ ਦੇ ਨਾਲ ਫਿਰੇ ਤੇ ਉਹਦੇ ਤੇ ਬੋਲਣਾ ਚਾਹੀਦਾ ਰੂਲਿੰਗ ਪਾਰਟੀ ਨੂੰ ਇਹ ਕੌਣ ਆ ਤੁਸੀਂ ਜਿਹੜੀ ਚੀਜ਼ਾਂ ਨੇ ਇਹਦਾ ਧਿਆਨ ਕਰਕੇ ਪੰਜਾਬ ਨੂੰ ਬਚਾਉਣ ਵਾਲੇ ਪਰਸੇ ਗੱਲ ਕਰੇ ਇਹਨੂੰ ਬਹੁਤ ਇਸ ਸੀਜ਼ਨ ਲੈ ਕੇ ਪੈੜੀ ਬਹੁਤ ਗ੍ਰੇਟ ਹੋ ਗਈ ਕਿਉਂਕਿ ਪਿਛਲੇ ਕਿੰਨੇ ਦਿਨਾਂ ਤੋਂ ਇਨਸੀਡੈਂਟ ਚਾਵਲਾ ਸਾਹਿਬ ਕਿਹੜਾ ਪਤਾ ਦੀ ਪੈਣ ਕੀ ਤੂੰ ਸ਼ਾਮ ਨੂੰ ਮਾਪੇ ਨੂੰ ਵੇਖੋ ਜਿਹੜੇ ਆਪਣੇ ਬੱਚਿਆਂ ਨੂੰ ਟੈਲੀਫੋਨ ਕਰਦੇ ਪੁੱਤ ਟਿਊਸ਼ਨ ਤੋਂ ਛੇਤੀ ਆ ਜਾ ਸਾਢੇ 6 ਤੋਂ ਬਾਅਦ ਸੜਕਾਂ ਤੋਂ ਸ਼ਹਿਰ ਦੀ ਤਾਂ ਗੱਲ ਛੱਡੋ ਪਿੰਡਾਂ ਦੇ ਵਿੱਚ ਕੋਈ ਨਹੀਂ ਮੋਟਰਸਾਈਕਲ ਸਕੂਟਰ ਤੇ ਨਿਕਲਦਾ ਲੋਕੀ ਘਰਾਂ ਚੋਂ ਵੜ ਕੇ ਬੈਠੇ ਨੇ ਇੱਕ ਨੇ ਕੱਢੇ 6:30 ਵਜੇ ਤੋਂ ਬਾਅਦ ਪੁਲਿਸ ਨੂੰ ਨਿਕਲਣਾ ਪਏਗਾ ਉਹਨਾਂ ਨੂੰ ਗਸ਼ਟ ਵਧਾਉਣੀ ਪਏਗੀ ਇਹਨਾਂ ਨੂੰ ਗੁੰਡਿਆਂ ਨੂੰ ਦੱਸਣਾ ਪਏਗਾ ਕਿ ਅਸੀਂ ਪੰਜਾਬ ਪੁਲਿਸ ਤੁਹਾਡੇ ਨਾਲ ਤਗੜੇ ਤੁਸੀਂ ਨਹੀਂ ਤਗੜੇ ਫੇਰ ਪੰਜਾਬ ਆ ਚੁੱਕਾ ਜੀ ਜੰਦਾਵਾ ਸਾਹਿਬ 10 ਵਜੇ ਤੋਂ ਬਾਅਦ ਤੇ ਥਾਣੇ ਸੀਲ ਹੋ ਜਾਂਦੇ ਨੇ ਚੌਕੀਆਂ ਸੀਲ ਹੋ ਜਾਂਦੀਆਂ ਨੇ ਇਹਨਾਂ ਨੂੰ ਤੇ ਆਪਣਾ ਬਚਾ ਨਹੀਂ ਰੱਲਾ ਸਾਹਿਬ ਤੁਸੀਂ ਵੇਖਿਆ ਕਿ ਇੱਕ ਬੰਦੇ ਨੇ ਦਬਕਾ ਮਾਰਿਆ ਕਿ ਜੀ ਤੁਸੀਂ ਮੌਕੇ ਇਲਾਕੇ ਤੇ ਹੁਣ ਤੁਹਾਨੂੰ ਪਾਵਾਂਗੇ ਜਿਨ੍ਹਾਂ ਨੇ ਹੇਰ ਗੋਨੇੜ ਤੋਂ ਉਹ ਅਟੈਕ ਕੀਤੇ ਨੇ ਤੇ ਯਾਰ ਅਸੀਂ ਆਪਣੇ ਕਿਲੇ ਬੜਾ ਲਏ ਤੇ ਤੁਹਾਡੇ ਕਿਲੇ ਕੌਣ ਬਣਾऊं ਤੁਹਾਡਾ ਕਿਲਾ ਤੇ ਪੰਜਾਬ ਪੁਲਿਸ ਹੀ ਹੈ ਨਾ ਤੋ ਤੇ ਆਪ ਅੰਦਰ ਵੜ ਗਈ ਤੇ ਤੁਹਾਨੂੰ ਕੌਣ ਬਚਾਉ ਆਪਾਂ ਥਾਣੇ ਦੇ ਅੱਗੇ ਬੈਰੀਕੇਡ ਲਾ ਦਿੱਤੇ ਤੇ ਥਾਣੇ ਦੇ ਗੋਲੀ ਨਾਲ ਲੱਗੋ ਉਤੋਂ ਦੀ ਆਓ ਉਹਨਾਂ ਕਹਿਣ ਕਿਹਾ ਕਿ ਤੁਸੀਂ ਥਾਣੇ ਦੇ ਅੱਗੇ ਗੋਲੀ ਲੰਗੋ ਅਸੀਂ ਬਾਹਰ ਖੜੇ ਹਾਂ ਰੰਧਾ ਸਭ ਅਤਵਾਦਾਂ ਸੰਤਾਪ ਸੀ ਹੜਾਇਆ ਗਿਆ ਅਤਵਾਦ ਨੂੰ ਖੰਡ ਦੀ ਤਾਨ ਦੇ ਵਿੱਚ ਵੱਡਾ ਯੋਗਦਾਨ ਹੈ ਤੁਹਾਡਾ ਤੇ ਹੁਣ ਜੋ ਮੌਜੂਦਾ ਹਾਲਾਤ ਹੈ ਫਿਰ ਕੋਈ ਨਾ ਮੇਲ ਦੋਰ ਖਾਂਦੇ ਪਏ ਨੇ ਤਾਂ ਇਸ ਦਾ ਹੱਲ ਇਹ ਦੇ ਨਾਮ ਮੇਰਾ ਖੜਾ ਇਹ ਦੇ ਨਾਮ ਤੁਸੀਂ ਐਮਐਲਏ ਨੂੰ ਜਾਦਾ ਮੇਰੇ ਤੋਂ ਪੁੱਛੋ ਜਿਹੜਾ ਵਰਕਿੰਗ ਪ੍ਰੈਜ਼ੀਡੈਂਟ ਹੈ ਸਾਡੇ ਕੋਲ ਤੇ ਹੱਲ ਹੈਗਾ ਤੇ ਜੇ ਉਹਨਾਂ ਦੇ ਨਾਲ ਹੀ ਹੱਲ ਕੱਢਣ ਵਾਲੇ ਨਾਲ ਹੀ ਦੁਨੀਆ ਖਲੋਤੀ ਹੋਗੀ ਤਾਂ ਹੱਲ ਕੱਢੂ ਕੌਣ ਕਾਂਗਰਸ ਨੇ ਕਦੀ ਅਤਵਾਦੀਆਂ ਦੇ ਨਾਲ ਸਮਝੌਤਾ ਨਹੀਂ ਸੀ ਕੀਤਾ ਖਲੋਕੀ ਉਹਨਾਂ ਦੇ ਅਗੇਂਸਟ ਬੋਲਦੇ ਸੀ ਤੂੰ ਸੁਣਿਆ ਉਹਨਾਂ ਦਾ ਹਰ ਸਮੂ ਕਿਵੇਂ ਠਣ ਕੇ ਬੋਲਦੇ ਹੁੰਦੇ ਸਾਰੇ ਲੀਡਰ ਬੋਲਦੇ ਸੀ ਤੇ ਇਹਨਾਂ ਚ ਆਮ ਆਦਮੀ ਪਾਰਟੀ ਦਾ ਕਿਉਂ ਨਹੀਂ ਬੋਲਦਾ ਗੈਂਗਸਟਰਾਂ ਦੇ ਅਗੇਂਸਟ ਕਿਉਂ ਨਹੀਂ ਏਕਿੰਦੇ ਕਿ ਅਸੀਂ ਨੱਥ ਪਾਵਾਂਗੇ ਅੱਜ ਤੱਕ ਤੁਸੀਂ ਕੋਈ ਪ੍ਰੈਸ ਵਾਲਿਓ ਕਦੀ ਕੋਈ ਸਟੇਟਮੈਂਟ ਆਮ ਆਦਮੀ ਪਾਰਟੀ ਦੀ ਸੁਣੀ ਆ ਕਿ ਅਸੀਂ ਨੱਥ ਪਾਵਾਂਗੇ ਗੈਂਗਸਟਰਾਂ ਨੂੰ ਅਸੀਂ ਜਿਹੜੇ ਪੁਲਿਸ ਦੇ ਵਿੱਚ ਗਲਤ ਬੰਦੇ ਨੇ ਉਹਨਾਂ ਨੂੰ ਨਹੀਂ ਚੱਲਣ ਦੇਾਂਗੇ ਕਿਉਂ ਨਹੀਂ ਐਕਸ਼ਨ ਹੋਣਾ ਚਾਹੀਦਾ ਕਿ ਸਿਟੀ ਐਸਐਸਐਚਓ ਤੇ ਸਿਟੀ ਡੀਐਸਪੀ ਇਮੀਡੀਏਟ ਲੈਕਸ਼ਨ ਹੋਣਾ ਚਾਹੀਦਾ ਹੁਣ ਦੇ ਰਹੇ ਨੇ ਇਹ ਵੀ ਕਹਿੰਦਾ ਰਿਹਾ ਕਿ ਜੇ ਕਿਸੇ ਨੂੰ ਜਿਹੜਾ ਕਿਸੇ ਨੂੰ ਗੈਂਗਸਟਰਾਂ ਨੂੰ ਉਸ ਵਲੇ ਟੈਰੇਸ ਤੋਂ ਕਰ ਦੇ ਓਨ ਦਿ ਸਪੌਟ ਉਹਨਾਂ ਨੂੰ ਰਿਵਾਰਡ ਦਿੱਤਾ ਜਾਂਦਾ ਸੀ ਤੇ ਹੁਣ ਇਹਨਾਂ ਕਾਰਨ ਕੀ ਹੈ ਢਿੱਲ ਜਦੋਂ ਗੁੰਡੇ ਨੂੰ ਢਿੱਲ ਮਿਲ ਜੇ ਉਹਦੇ ਬਾਅਦ ਇਹੀ ਇਹ ਕੰਮ ਕਰਦਾ ਕੀ ਨੌਜਵਾਨਾਂ ਨੂੰ ਵਰਤ ਲੈਣਾ ਇੰਨਾ ਸੌਖਾ ਹੈ ਜੀ ਜਿਸ ਤਰ੍ਹਾਂ ਨੌਜਵਾਨੀ ਨੌਜਵਾਨ ਜਿੱਦਾਂ ਘੋਮੜਕ ਤੋਂ ਤੂੰ ਨੌਜਵਾਨ ਫਿਰ ਕਿੱਥੇ ਗਿਆ ਆ ਪਿੰਡਾਂ ਚ ਹੜਾਂ ਚ ਵੇਖਿਆ ਟਰੈਕਟਰਾਂ ਉੱਤੇ ਬੁੱਢੇ ਆਏ ਨੇ ਮੁੰਡੇ ਤਾਂ ਦਿਸੇ ਨਹੀਂ ਕਿਤੇ ਤੇ ਜਿਹਨੂੰ ਕਿਸੇ ਨੂੰ ਟਰੈਕਟਰ ਵਾਲੇ ਨੂੰ ਪੁੱਛਿਆ ਜਰਾ ਬੇਟਾ ਕਿੱਥੇ ਦੁਬਈ ਗਿਆ ਜੀ ਮਿਡਲ ਈਸਟ ਚਲਾ ਗਿਆ ਜੀ ਤੋ ਗੈਂਗਸਟਰ ਇੱਕ ਦਿਨ ਪਹਿਲਾਂ ਇੱਕ ਦਾਵਾ ਕਰਦੇ ਨੇ ਕਿ ਇਹ ਕੰਮ ਇਹੀ ਕਰਾਇਆ ਦੂਸਰੇ ਦਿਨ ਹੋਰ ਆਈਡੀ ਤੋਂ ਦਾਵਾ ਕਰਦੇ ਨੇ ਕਿ ਇਹ ਸਾਡਾ ਕੰਮ ਨਹੀਂ ਹੈ ਜੇ ਇਹੀ ਕਰਦੇ ਤੇ ਦੀਪੂ ਜਿਹੜਾ ਜੰਤੀਪੁਰੀਆ ਇੰਟਰਵਿਊ ਕਰਨਦੇ ਕੰਮ ਨਾ ਕੀਤਾ ਕਿੰਨਾ ਹੌਸਲਾ ਉਹਨਾਂ ਦਾ ਨਹੀਂ ਤੇ ਫਿਰ ਉਹ ਜਿਹਨੇ ਇੰਟਰਵਿਊ ਦਿੱਤੀ ਆ ਤੇ ਉਹਦੇ ਦੇ ਐਕਸ਼ਨ ਜੰਤੀਪੁਰੀਆ ਨੇ ਤਾਂ ਨਹੀਂ ਕਰਨੇ ਹੋਤੇ ਪੰਜਾਬ ਪੁਲਿਸ ਨੇ ਕਰਨੇ ਪੰਜਾਬ ਪੁਲਿਸ ਲਈ ਸ਼ਰਮ ਵਾਲੀ ਗੱਲ ਆ ਕਿ ਉਹ ਜਿਹੜਾ ਕਿੱਥੋਂ ਕਿਤੇ ਆਇਆ ਤੇ ਉਹਨੂੰ ਜਦ ਜਿਹੜੇ ਬਾਹਰ ਬੈਠੇ ਨੇ ਕਿਉਂ ਨਹੀਂ ਉਹਨਾਂ ਤੋਂ ਇਹ ਗੈਸ ਲਿਖ ਲੇ ਕੇ ਉੱਥੋਂ ਭੇਜਦੇ ਗਵਰਨਮੈਂਟ ਉੱਥੋਂ ਦੀ ਸਾਫ਼ ਦੇਂਦੀ ਆ ਪਾਲਿਆ ਗਵਰਨਮੈਂਟ ਆ ਇਸ ਪਾਸੇ ਤੁਰਪੀਆਂ ਨੇ ਤੇ ਆਪਾਂ ਕਿਹਦੀ ਵੇਟ ਕਰਦੇ ਆ ਇਹ ਚੀਜ਼ਾਂ ਦਾ ਜਿਹੜੀ ਆ ਇਹ ਕੀਤੀ ਵੀ ਆ ਵੇਖੋ ਜਿਹੜੇ ਬੰਦੇ ਬੀਜੇਪੀ ਰੂਲ ਸਟੇਟਸ ਦੇ ਵਿੱਚ ਜੇਲਾਂ ਚ ਬੈਠੇ ਨੇ ਤੇ ਉਹਨਾਂ ਦੇ 26 ਘੰਟੇ ਮੋਬਾਈਲ ਚੱਲਣਾ 2000 ਬੈਠੇ ਹੋ ਤੁਸੀਂ ਭਾਵੇਂ ਨਾ ਬੋਲੋ ਪ੍ਰੈਸ ਵਾਲੇ ਡੇਰਾ ਬਾਬਾ ਨਾਨਕ ਦੇ ਗੈਂਗਸਟਰ ਨੇ ਲੜਾਈ ਲੜੀ ਕੇ ਆਮ ਆਦਮੀ ਪਾਰਟੀ ਨੇ ਲੜੀਆ ਉਥੇ ਕਾਂਗਰਸ ਤੇ ਵਰਸੇ ਗੈਂਗਸਟਰ ਲੜਾਈ ਲੜੀ ਜਾਂਦੇ ਹਾਂ ਕੋਈ ਸ਼ੱਕ ਨਹੀਂ ਮੈਂ ਤੁਹਾਨੂੰ ਦੋਸ਼ ਨਹੀਂ ਦਿੰਦਾ ਕਿਉਂਕਿ ਤੁਹਾਡੇ ਵੀ ਬੱਚੇ ਨੇ ਤੁਸੀਂ ਨਹੀਂ ਦੇ ਸਕਦੇ ਤੁਹਾਨੂੰ ਉਹਨਾਂ ਢਾ ਲੈਣਾ ਸੀ ਤੂੰ ਆਹ ਸਟੇਟਮੈਂਟ ਦੇ ਕੇ ਐ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਗੱਲਾਂ ਕਰਦਾ ਤੂੰ ਕਿ ਗੈਂਗਸਟਰ ਕਿੰਨੇ ਪਾਲੇ ਨੇ ਗੈਂਗਸਟਰ ਤੂੰ ਪਾਲੇ ਨੇ ਗੈਂਗਸਟਰਾਂ ਦੇ ਨਾਲ ਦਲ ਕੇ ਤੂੰ ਇਲੈਕਸ਼ਨਾਂ ਲੜਿਆ ਨੇ ਚੈਲੈਂਜ ਇਹ ਤੈਨੂੰ ਕਰਵਾ ਇਨਕੁਆਰੀ ਕਿਤੇ ਹਾਈ ਕੋਰਟ ਦਾ ਸਿਟਿੰਗ ਜੱਜ ਬਿਠਾ ਤੇ ਜੇ ਚੂਠਨੇਲ ਸੁਜਿੰਦਰ ਸਿੰਘ ਦਾਵਾ ਐਮਪੀਸ਼ਿਪ ਤੋਂ ਵੀ ਰਿਜ਼ਾਈਨ ਦੇ ਉੱਤੇ ਆਪਣੀ ਪੋਲਿਟਿਕਸ ਵੀ ਛੱਡ ਦੇ ਤੇ ਮੈਂ ਇਹਨੂੰ ਇਹਨੂੰ ਪੋਲਿਟਿਕਸ ਨਹੀਂ ਛੱਡਣ ਨੂੰ ਕਹੂੰ ਇਹਨੂੰ ਕੋ ਮਾਫੀ ਮੰਗੇ ਫਿਰ ਜੇ ਇਨਕੁਆਰੀ ਦੇ ਵਿੱਚ ਆਇਆ ਕਿ ਗੈਂਗਸਟਰ ਨੇ ਇਲੈਕਸ਼ਨ ਲੜੀ ਵਿਦ ਪ੍ਰੂਫ ਹੈ ਔਰ ਟਾਈਮ ਆਉਟ ਤੇ ਪੁਲਿਸ ਅਫਸਰਾਂ ਦੀ ਔਰ ਇਹਨਾਂ ਦੇ ਮੰਤਰੀਆਂ ਦੀ ਤੇ ਇਹਨਾਂ ਦੇ ਐਮਐਲਏਆਂ ਦੀ ਵੀਡੀਓਸ ਪਈਆਂ ਨੇ ਜਿਹੜੀਆਂ ਗੈਂਗਸਟਰਾਂ ਦੇ ਨਾਲ ਬੈਠ ਕੇ ਲੋਕਾਂ ਨੂੰ ਸਰਪੰਚਾਂ ਨੂੰ ਜਾ ਕੇ ਕਾਨੂੰਨ ਨੂੰ ਮੋਬਾਈਲ ਲਾਉਦੇ ਸੀ ਲੋਕਾਂ ਦੇ ਘਰਾਂ 'ਚ ਸੀਸੀਟੀਵੀ ਕੈਮਰੇ ਤੇ ਲੱਗੇ ਨੇ ਜੀ ਲੋਕਦੋਂ ਏਡੇ ਸਿਆਣੇ ਹੋ ਗਏ ਆਪਣੇ ਡਰਾਇੰਗ ਰੂਮ 'ਚ ਵੀ ਲਾਉਣ ਲੱਗ ਪਏ ਨੇ ਕਿ ਮੇਰੇ ਘਰ ਕਿੰਨੇ ਆਉਣਾ ਤਾਂ ਕਹਿੰਦੇ ਚੋਕੇ ਭੱਜ ਕੇ ਲਾਓ ਪਹਿਲਾਂ ਕੈਮਰਾ ਲਾ ਕੱਲ ਨੂੰ ਰੰਦਾਵੇ ਕੋਲ ਸੱਚੇ ਦੇ ਹੋਵਾਂਗੇ ਕਿ ਸਾਡੇ ਧੱਕੇ ਨਾਲ ਕਾਨੂੰਨ ਨੂੰ ਲਾਏ ਕੰਨਾਂ ਨਾਲ ਲਾਉਂਦੇ ਇੱਥੋਂ ਦੇ ਐਮਐਲਏ ਜਿਹੜੇ ਸੀ ਉਹ ਕੰਨਾਂ ਨਾਲ ਲਾਉਂਦੇ ਵੇਖੇਗੇ ਤੇ ਗੱਲ ਕਰਨ ਉਹਦੇ ਵੇ ਵੇ ਇਹ ਇਹ ਕਰਾਂਗੇ ਇਨਸਾਫ ਇਹ ਇਹ ਦੇ ਇਹਦੇ ਕਰਾਂਗੇ ਕੋਈ ਹੋਜੀ ਔਰ ਸਾਲ ਰਹਿ ਗਿਆ 6 ਮਹੀਨਿਆਂ ਦੇ ਬਾਅਦ ਪੰਜਾਬ ਪੁਲਿਸ ਇਹਦੇ ਤਗੜੀ ਹੋ ਕੇ ਨਿਕਲੇ ਬਹੁਤ ਕਰਾ ਠੀਕ